ਦੋ ਕੁੱਤੇ ਆਪਸ ਵਿੱਚ ਦੋਸਤ ਹੁੰਦੇ ਆ, ਇੱਕ ਜੱਟ ਦਾ ਕੁੱਤਾ ਨਾ, ਇੱਕ ਪੰਡਤ ਦਾ ਕੁੱਤਾ, ਰੋਜ਼ ਇਕੱਠੇ ਹੋਣਾ। ਮੈਂ ਤੁਹਾਨੂੰ ਇਹਨਾਂ ਦੇ ਸੁਣਾ ਰਿਹਾ ਗੱਲ ਕਿ ਵਰਕਰਾਂ ਦਾ, ਲੀਡਰਾਂ ਦਾ ਕਿੰਨਾ ਬੁਰਾ ਹਾਲ ਹੈ ਆਮ ਆਦਮੀ ਪਾਰਟੀ ਤੇ ਅਕਾਲੀਆਂ ਦੇ। ਤਾਂ ਦੋਵਾਂ ਨੇ ਇਕੱਠੇ ਹੋ ਕੇ ਸ਼ਾਮ ਨੂੰ ਗੱਲ ਕਰਨੀ ਵੀ ਕਿਆ ਖਾਧਾ ਅੱਜ, ਸੁਣਾ ਵੀ ਡੱਬੂ। ਡੱਬੂ ਕੁੱਤਾ ਸੀਗਾ ਜੱਟਾਂ ਦਾ, ਉਹ ਕਹਿੰਦਾ ਯਾਰ ਮੈਂ ਕਿਆ ਖਾਣਾ, ਅੱਜ ਫੇਰ ਮੈਨੂੰ ਉਹੀ ਲੱਸੀ ਗੇਰਤੀ ਸੁੱਕੀਆਂ ਰੋਟੀਆਂ ਪਰ, ਉਹੀ ਖਾ ਕੇ ਆਇਆ, ਬਸ ਮਾਣ ਤਾਣ ਦੇ ਬੰਨ੍ਹੇ ਬੈਠੇ ਐ, ਨਹੀਂ ਤਾਂ ਮੈਂ ਕੱਦਾ ਛੱਡ ਜਾਂਦਾ। ਉਹਨੂੰ ਪੁੱਛਿਆ ਤੈਂ ਕਿਆ ਖਾਧਾ? ਕਹਿੰਦਾ ਅੱਜ ਤਾਂ ਕੰਜਕਾਂ ਸੀਗੀਆਂ, ਅੱਜ ਖੀਰ ਪੂੜੇ ਬਣੇ ਸੀ, ਐਸ਼ ਕਰ ਰਹੇ ਸੀ ਤਾਂ। ਦੂਸਰੇ ਦਿਨ ਫੇਰ ਗੱਲ ਹੋਈ, ਤੀਸਰੇ ਦਿਨ ਫੇਰ ਗੱਲ ਹੋਈ। ਆਖਰ ਨੂੰ ਪੰਡਤ ਵਾਲਾ ਕੁੱਤਾ ਕਹਿੰਦਾ ਯਾਰ ਐਡੇ ਕਿਹੜੇ ਮਾਣ ਤਾਣ ਦਾ ਬੰਨ੍ਹਿਆ ਬੈਠਾ, ਗੱਲ ਕਿਆ ਹੈ? ਕਹਿੰਦਾ ਮਾਣ ਤਾਣ ਇਹ ਹੈ ਵੀ ਜੱਟ ਦੇ ਘਰ ਹੈਗੀਆਂ ਦੋ ਜਨਾਨੀਆਂ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰੰਨ, ਦੋਏ ਜਾਣੀਆਂ ਲੜੀ ਜਾਂਦੀਆਂ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰੰਨ। ਬਸ ਕਹਿੰਦੀ ਆਹੀ ਮਾਣ ਤਾਣ ਹੈ, ਕਹਿੰਦਾ ਹੋਰ ਕੋਈ।
ਦੀ ਸੋਚ ਤੇ ਇਹਨਾਂ ਦੀ ਜਿਹੜੀ ਗਲਤ ਧਾਰਨਾ ਜਿਹੜੀ ਮਹਿਲਾਵਾਂ ਦੇ ਬਾਰੇ ਬਣੀ ਹੋਈ ਹੈ, ਇਹ ਅੱਜ ਨਵੀਂ ਨਹੀਂ ਹੈਗੀ, ਇਹ ਬਹੁਤ ਪੁਰਾਣੀ ਹੈ। ਕਦੇ ਕਿਸੇ ਮਹਿਲਾਵਾਂ ਨੂੰ ਗਲਤ ਤਰੀਕੇ ਨਾਲ ਹੱਥ ਲਾ ਲਿਆ, ਕਦੇ ਤੁਸੀਂ ਪਬਲਿਕ ਦੇ ਅੰਦਰ ਕਿਸੇ ਦੀ ਠੋਡੀ ਤੇ ਹੱਥ ਲਾ ਕੇ ਬਾਅਦ ਚੋਂ ਕਿਹਾ ਆਪਣੀ ਮਾਫੀ ਮੰਗ ਲਈ। ਅੱਜ ਜਿਹੜਾ ਇਹਨਾਂ ਦਾ ਇੱਕ ਹੋਰ ਨਵਾਂ ਕਾਰਨਾਮਾ ਹੈਗਾ, ਉਹ ਹੈਗਾ ਗਿੱਦੜਬਾਹਾ ਜਾ ਕੇ ਜਦੋਂ ਇਹਨਾਂ ਨੇ ਚੋਣ ਪ੍ਰਚਾਰ ਅੰਮ੍ਰਿਤਾ ਜੀ ਦੇ ਲਈ ਕਰਨ ਗਏ ਸੀਗੇ, ਉੱਥੇ ਇਹਨਾਂ ਨੇ ਮਹਿਲਾਵਾਂ ਦੇ ਲਈ ਇੱਕ ਇੰਨੇ ਗਲਤ ਤਰੀਕੇ ਦੀ ਜਿਹੜੀ ਆ ਇੱਕ ਐਗਜ਼ਾਮਪਲ ਦਿੱਤੀ ਹੈ, ਜੱਟ ਸਮਾਜ ਬਾਰੇ ਵੀ, ਪੰਡਤ ਸਮਾਜ ਬਾਰੇ ਵੀ ਤੇ ਮਹਿਲਾਵਾਂ ਬਾਰੇ ਵੀ। ਉਸ ਨੂੰ ਮੈਂ ਦੁਹਰਾਉਣਾ ਨਹੀਂ ਚਾਹੁੰਦੀ ਕਿਉਂਕਿ ਐਡੀ ਸ਼ਰਮਨਾਕ ਹੈ, ਉਹਨੂੰ ਕਿਹਾ ਹੀ ਨਹੀਂ ਜਾ ਸਕਦਾ। ਉਹ ਤੁਸੀਂ ਸਭ ਨੂੰ ਪਤਾ ਹੀ ਹੈ, ਨਾਲੇ ਸੁਣੀ ਵੀ ਹੋਣੀ ਹੈ। ਲੇਕਿਨ ਇਹੋ ਜਿਹੀ ਜਿਹੜੀ ਸੋਚ ਜਿਹੜੀ ਰੱਖ ਕੇ ਮੈਨੂੰ ਇਹੀ ਨਹੀਂ ਸਮਝ ਆਉਂਦਾ ਕਿ ਇਹ ਇੱਕ ਆਪਣੇ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਰਹਿ ਚੁੱਕੇ ਨੇ, ਇਹ ਕਿਸ ਤਰੀਕੇ ਦੇ ਨਾਲ ਅਹੁਦੇ ਤੇ ਰਹੇ ਨੇ ਇਸ ਤਰੀਕੇ ਦੇ ਨਾਲ। ਔਰ ਜਿਹੜਾ ਇਹ ਸ਼ਬਦਾਵਲੀ ਔਰ ਜਿਹੜੇ ਐਗਜ਼ਾਮਪਲ ਇਹਨਾਂ ਨੇ ਵਰਤੀ ਹੈ, how dare he can do that, how dare he can say this to ਮਹਿਲਾਵਾਂ ਕਿ ਤੁਸੀਂ ਜਿਹੜੀਆਂ ਮਹਿਲਾਵਾਂ ਨੇ ਉਹ ਇਸ ਤਰੀਕੇ ਦੀਆਂ ਹੈਗੀਆਂ ਨੇ। ਔਰ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਸੀ, ਉਹ ਜਿਹੜੀ ਅੰਮ੍ਰਿਤਾ ਵੜਿੰਗ ਉੱਥੇ ਖੜੇ ਸੀਗੇ, ਉਹਨਾਂ ਨੇ ਬਿਲਕੁਲ ਚੁੱਪਚਾਪ ਇਸ ਚੀਜ਼ ਨੂੰ ਸਹਿਨ ਕਰ ਲਿਆ। ਕਿਉਂ ਸਹਿਨ ਕੀਤਾ? ਇੱਕ ਵੋਟਾਂ ਪਿੱਛੇ। ਲੇਕਿਨ ਅੱਛਾ ਗੱਲ ਤਾਂ ਇਹ ਹੁੰਦੀ ਕਿ ਇੱਕ ਮਹਿਲਾ ਇੱਕ ਮਹਿਲਾ ਹੋਣ ਦੇ ਨਾਤੇ ਉਸ ਟਾਈਮ ਉਹਨਾਂ ਨੂੰ ਰੋਕਦੀ ਕਿ ਤੁਸੀਂ ਗਲਤ ਕਹਿ ਰਹੇ ਹੋ, ਤਾਂ ਤਾਂ ਕੋਈ ਮਹਿਲਾ ਮੰਨਦੀ ਕਿ ਤੁਸੀਂ ਉਹਨਾਂ ਦੇ ਇੱਜ਼ਤ ਦੇ ਲਈ ਖੜੇ ਹੋ, ਉਹਨਾਂ ਦੇ ਪੱਖ 'ਚ ਖੜੇ ਹੋ। ਇੱਕ ਜਾ ਕੇ ਉੱਥੇ ਰੋਟੀ ਹੱਥ ਤੇ ਧਰ ਕੇ ਖਾਣੀ, ਇਹ ਤੁਹਾਡੀ ਵੋਟਾਂ ਜਿਹੜੀਆਂ ਉਹਨਾਂ ਨੂੰ ਅਟਰੈਕਟ ਕਰਨ ਦੇ ਲਈ ਤੁਸੀਂ ਕਰ ਰਹੇ ਹੋ। ਇਹੋ ਜਿਹੇ ਹਥਕੰਡੇ, ਚੀਪ ਤਰ੍ਹਾਂ ਦੇ ਹਥਕੰਡੇ ਅਪਣਾ ਕੇ, ਇਹੋ ਜਿਹੀ ਚੀਪ ਸ਼ਬਦਾਵਲੀ ਇਹੋ ਜਿਹੀ ਬਣਾ ਕੇ ਇਸ ਤਰੀਕੇ ਨਾਲ ਜਿਹੜੀਆਂ ਮਹਿਲਾਵਾਂ ਨੇ ਇਹ ਤੁਹਾਡੇ ਖਿਲਾਫ ਨੇ। ਮੈਂ ਇਹ ਗੱਲ ਕਹਿੰਦੀ ਹਾਂ, ਹਰ ਮਹਿਲਾ ਨੂੰ, ਪੰਜਾਬ ਦੀ ਮਹਿਲਾ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਦੇ ਅਗੇਂਸਟ ਆਵਾਜ਼ ਉਠਾਓ, ਅੰਮ੍ਰਿਤਾ ਵੜਿੰਗ ਦੀ ਚੁੱਪ ਦੇ ਖਿਲਾਫ ਆਵਾਜ਼ ਉਠਾਓ, ਚੰਨੀ ਸਾਹਿਬ ਦੇ ਜਿਹੜੇ ਹੈਗੇ ਨੇ ਸ਼ਬਦਾਂ ਦੇ ਖਿਲਾਫ ਆਵਾਜ਼ ਉਠਾਓ। ਈਵਨ ਕਿ ਐਨਸੀਡਬਲਿਊ ਨੂੰ ਵੀ ਚਾਹੀਦਾ ਆ ਕਿ ਇਸ ਦੇ ਖਿਲਾਫ ਜਿਹੜੀ ਹੈ ਕੋਈ ਐਕਸ਼ਨ ਲੈਣਾ ਚਾਹੀਦਾ ਆ। ਲੇਕਿਨ ਮੈਂ ਇਹ ਵੀ ਗੱਲ ਕਹਿੰਦੀ ਹਾਂ ਨਾਲ ਕਿ ਜੇ ਤੁਸੀਂ ਇੱਕ ਕਮਿਊਨਿਟੀ ਨੂੰ ਲੈ ਕੇ, ਜੱਟ ਸਿੱਖ ਨੂੰ ਲੈ ਕੇ, ਪੰਡਤਾਂ ਨੂੰ ਲੈ ਕੇ ਇਹੋ ਜਿਹਾ ਬਿਆਨ ਦੇ ਰਹੇ ਹੋ ਤੇ ਕੀ ਦਿਖਾਉਣਾ ਚਾਹੁੰਦੇ ਹੋ? ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ ਸਟੇਟ ਦੇ ਅੰਦਰ?
ਇਹ ਜਿਹੜੀ ਚੀਜ਼ ਹੈ, ਇਹ ਬਹੁਤ ਖਿਲਾਫ ਹੈ। ਅਗਰ ਅਮਨ ਸ਼ਾਂਤੀ ਸਟੇਟ ਦੀ ਭੰਗ ਵੀ ਹੁੰਦੀ ਹੈ, ਮਹਿਲਾ ਜਿਹੜੀਆਂ ਨੇ ਸੜਕਾਂ ਤੇ ਉਤਰਦੀਆਂ ਨੇ ਤੁਹਾਡੇ, ਮੈਂ ਇਹ ਕਹਿੰਦੀ ਹਾਂ ਕਾਨੂੰਨ ਦੀ ਜਿਹੜੀ ਹੈ, ਇਹਨਾਂ ਨੂੰ ਵੀ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਔਰ ਇਸ ਚੀਜ਼ ਦਾ ਜ਼ਿੰਮੇਵਾਰ ਜਿਹੜੇ ਨੇ ਉਹ ਚੰਨੀ ਸਾਹਿਬ ਹੋਣਗੇ। ਅੰਮ੍ਰਿਤਾ ਵੜਿੰਗ ਦੀ ਚੁੱਪ ਹੋਏਗੀ ਇਹਨਾਂ ਦੇ ਖਿਲਾਫ, ਜਿਹੜੀ ਕਿ ਉਸ ਟਾਈਮ ਤੇ ਚੁੱਪ ਰਹੇ ਨੇ, ਉਹ ਇਹਨਾਂ ਦੇ ਜ਼ਿੰਮੇਵਾਰ ਹੋਣਗੇ। ਸ਼ਰਮ ਆਉਣੀ ਚਾਹੀਦੀ। ਅਸੀਂ ਇਸ ਚੀਜ਼ ਦਾ ਨੋਟਿਸ ਵੀ ਦਰਜ ਕੀਤਾ, ਕਾਜ਼ ਨੋਟਿਸ ਭੇਜਿਆ, ਅਸੀਂ ਚੰਨੀ ਸਾਹਿਬ ਨੂੰ ਭੇਜ ਰਹੇ ਹਾਂ ਕਿ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ, ਸਾਡਾ ਕੱਲ ਤੱਕ ਜਵਾਬ ਦਿੱਤਾ ਜਾਵੇ। ਜੇ ਉਹ ਕੱਲ ਤੱਕ ਇਸ ਚੀਜ਼ ਦਾ ਜਵਾਬ ਨਹੀਂ ਦਿੰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਹੈ ਫਿਰ ਮੈਂ ਡੀਜੀਪੀ ਸਾਹਿਬ ਨੂੰ ਵੀ ਚਿੱਠੀ ਲਿਖੂੰਗੀ ਔਰ ਜਿਹੜੀਆਂ ਧਾਰਾਵਾਂ ਜਾਂ ਐਫ ਆਈ ਆਰ ਉਹਨਾਂ ਤੇ ਬਣਦੀ ਹੈ, ਉਹ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਮੈਂ ਮੰਨ ਕੇ ਚੱਲਦਾ ਕਿ ਅੱਜ ਜੋ ਗਿੱਦੜਬਾਹਾ ਦੇ ਵਿੱਚ ਮਾਹੌਲ ਬਣਿਆ ਪਿਆ, ਉਹ ਇੱਕ ਤਰਫਾ ਬਣਿਆ ਪਿਆ, ਆਮ ਆਦਮੀ ਪਾਰਟੀ ਔਰ ਡਿੰਪੀ ਢਿੱਲੋਂ ਜੀ ਦੇ ਫੇਵਰ ਦੇ ਵਿੱਚ ਬਣਿਆ ਪਿਆ, ਕਿਉਂਕਿ ਗਿੱਦੜਬਾਹਾ ਦੇ ਲੋਕ ਸਮਝ ਚੁੱਕੇ ਨੇ ਕਿ ਜਿਸ ਤਰੀਕੇ ਦੇ ਨਾਲ ਦੋਨੋਂ ਰਵਾਇਤੀ ਪਾਰਟੀਆਂ ਦੇ, ਕਾਂਗਰਸ ਔਰ ਬੀਜੇਪੀ ਦੇ ਜੋ ਉਮੀਦਵਾਰ ਨੇ ਇੱਥੋਂ, ਉਹ ਤਕਰੀਬਨ ਇੱਕ ਜਣਾ ਸੋਲਾਂ ਸਾਲ ਸਾਹਿਬ ਮਨਪ੍ਰੀਤ ਸਿੰਘ ਬਾਦਲ ਸਾਹਿਬ ਔਰ ਰਾਜਾ ਵੜਿੰਗ ਜੀ ਤੇਰਾਂ ਸਾਲ, ਉਹਨਾਂ ਨੇ ਇੱਥੋਂ ਰਾਜ ਭਾਗ ਤਾਂ ਭੋਗਿਆ, ਪਰ ਗਿੱਦੜਬਾਹਾ ਬੁਨਿਆਦੀ ਕੰਮਾਂ ਦੇ ਲਈ, ਬੁਨਿਆਦੀ ਸਹੂਲਤਾਂ ਦੇ ਲਈ ਵੀ ਤਰਸਦਾ ਰਿਹਾ, ਤੜਫਦਾ ਰਿਹਾ, ਪਰ ਇਹਨਾਂ ਲੀਡਰਸ ਨੇ ਔਰ ਇਹਨਾਂ ਪਾਰਟੀਆਂ ਨੇ ਗਿੱਦੜਬਾਹਾ ਦੀ ਕੋਈ ਸਾਰ ਨਹੀਂ ਲਈ ਹੈਗੀ। ਅੱਜ ਮੈਂ ਸਮਝਦਾ ਕਿ ਮਾਹੌਲ, ਕਿਉਂਕਿ ਡਿੰਪੀ ਢਿੱਲੋਂ ਜੀ ਲੋਕਲ ਨੇ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਨੇ, ਦੋ ਵਾਰੀ ਇੱਥੋਂ ਹਾਰ ਕੇ ਵੀ ਲੋਕਾਂ ਦੇ ਵਿੱਚ ਬੈਠੇ ਨੇ, ਔਰ ਜਦ ਕਿ ਦੂਜੇ ਦੋਨੋਂ ਸਾਡੇ ਸਤਿਕਾਰਯੋਗ ਸਾਥੀ ਰਾਜਾ ਵੜਿੰਗ ਜੀ ਔਰ ਉਹਨਾਂ ਦੇ ਧਰਮ ਪਤਨੀ ਮਨਪ੍ਰੀਤ ਸਿੰਘ ਜੀ ਬਾਦਲ ਸਾਹਿਬ ਤੀਹ ਸਾਲ ਦੇ ਕਰੀਬ ਰਾਜ ਕਰਨ ਦੇ ਬਾਵਜੂਦ ਵੀ ਅੱਜ ਵੀ ਉਹ ਗਿੱਦੜਬਾਹਾ ਦੇ ਵੋਟਰ ਵੀ ਨਹੀਂ ਹੈਗੇ। ਸੋ ਜਿਹੜੇ ਲੋਕ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਰਾਜ ਭਾਗ ਭੋਗਣ ਤੋਂ ਬਾਅਦ ਆਪ ਇੱਥੇ ਵੋਟ ਵੀ ਬਣਾਉਣੀ ਨਹੀਂ ਜ਼ਰੂਰੀ ਸਮਝਦੇ ਹੈਗੇ, ਅੱਜ ਗਿੱਦੜਬਾਹਾ ਦੇ ਲੋਕ ਇਹ ਮੰਨ ਚੁੱਕੇ ਨੇ, ਸਮਝ ਚੁੱਕੇ ਨੇ ਕਿ ਆਪ ਦੀ ਵੋਟ ਬਣਾਈ ਨਹੀਂ ਔਰ ਸਾਡੀਆਂ ਵੋਟਾਂ ਨੇ ਜਿਹੜੀਆਂ ਉਹ ਮੰਗਦੇ ਫਿਰਦੇ ਨੇ। ਔਰ ਦੂਜੇ ਪਾਸੇ ਲੋਕ ਇਹ ਵੀ ਸਮਝ ਚੁੱਕੇ ਨੇ ਕਿ ਇੱਕ ਪਾਸੇ ਵੈਸੇ ਇਹਨਾਂ ਇਹਨਾਂ ਪਾਰਟੀਆਂ ਔਰ ਇਹਨਾਂ ਲੀਡਰਸ ਦੇ ਕੰਮ ਕਰਨ ਦੀ ਇੱਛਾ ਸ਼ਕਤੀ ਕਦੇ ਰਹੀ ਨਹੀਂ, ਜੇ ਰਹੀ ਹੁੰਦੀ ਤਾਂ ਇਹਨਾਂ ਨੂੰ ਬਠਿੰਡੇ ਜਾਂ ਲੁਧਿਆਣੇ ਵੱਲ ਨੂੰ ਛੱਡ ਕੇ ਨਾ ਜਾਣਾ ਪੈਂਦਾ ਗਿੱਦੜਬਾਹੇ ਨੂੰ। ਔਰ ਵੈਸੇ ਵੀ ਲੋਕ ਇਹ ਵੀ ਅੱਜ ਗਿਆਂ ਨੂੰ ਆਪ ਕਹਿੰਦੇ ਨੇ, ਜਦੋਂ ਕੈਂਪੇਨ ਦੇ ਵਿੱਚ ਜਾਂਦੇ ਰਹੇ ਹਾਂ ਅਸੀਂ ਇਹਨਾਂ ਤਕਰੀਬਨ ਵੀਹ ਬਾਈ ਦਿਨਾਂ ਦੇ ਵਿੱਚ, ਕਿ ਅਸੀਂ ਜੇ ਇਹਨਾਂ ਨੂੰ ਵੋਟ ਪਾ ਵੀ ਦੇਵਾਂਗੇ ਤੇ ਇਹਨਾਂ ਦਾ ਬਾਅਦ ਦੇ ਵਿੱਚ ਜਦੋਂ ਕੰਮ ਨੂੰ ਜਾਵਾਂਗੇ ਬਹਾਨਾ ਇੱਕੋ ਹੀ ਹੋਣਾ ਕਿ ਜੀ ਅਸੀਂ ਕਿਹੜਾ ਸਰਕਾਰ ਦੇ ਵਿੱਚ ਆ, ਅਸੀਂ ਤੁਹਾਡੇ ਕੰਮ ਕਿਵੇਂ ਕਰਾਈਏ। ਸੋ ਲੋਕ ਇਹ ਸਾਰੀਆਂ ਗੱਲਾਂ ਸਮਝ ਚੁੱਕੇ ਨੇ। ਔਰ ਦੂਜੇ ਪਾਸੇ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੀ ਸਰਕਾਰ, ਡਿੰਪੀ ਢਿੱਲੋਂ ਜੀ, ਕਿ ਹਜੇ ਇਲੈਕਸ਼ਨ ਅਨਾਉਂਸ ਵੀ ਨਹੀਂ ਹੋਈ ਸੀਗੀ, ਤਕਰੀਬਨ ਢਾਈ ਸੌ ਕਰੋੜ ਤੋਂ ਵੀ ਵੱਧ ਦੇ ਕੰਮ ਨੇ ਜਿਹੜੇ ਉਹ ਉਹਨਾਂ ਉਹਨਾਂ ਨੂੰ ਆਇਡੈਂਟੀਫਾਈ ਕਰਕੇ, ਉਹਨਾਂ ਦੇ ਉੱਪਰ ਕੰਮਾਂ ਦੀ ਪਛਾਣ ਕਰਕੇ, ਉਹਨਾਂ ਦੇ ਐਸਟੀਮੇਟਸ ਬਣਵਾ ਕੇ ਤਕਰੀਬਨ ਸੌ ਕਰੋੜ ਪਲੱਸ ਦੇ ਜਿਹੜੇ ਕੰਮ ਨੇ ਉਹ ਚੱਲ ਰਹੇ ਨੇ। ਸੋ ਜਿਵੇਂ ਬਾਕੀ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੀ ਹਨੇਰੀ ਚੱਲ ਰਹੀ ਹੈ, ਉਸੇ ਡਿਵੈਲਪਮੈਂਟ ਦੀ ਹਨੇਰੀ ਨੂੰ ਗਿੱਦੜਬਾਹਾ ਦੇ ਵਿੱਚ ਚਲਾਉਣ ਦੇ ਲਈ ਇੱਥੋਂ ਦੇ ਲੋਕ ਨੇ ਜਿਹੜੇ ਉਹ ਮਨ ਬਣਾਈ ਬੈਠੇ ਨੇ। ਔਰ ਉਸ ਤੋਂ ਇਲਾਵਾ ਜਿਹੋ ਜੀ ਬੜੇ ਕਈ ਇਸ ਇਲੈਕਸ਼ਨ ਦੇ ਵਿੱਚ ਕਈ ਚੰਗੀਆਂ ਮਾੜੀਆਂ ਮਿੱਠੀਆਂ ਖੱਟੀਆਂ ਮਿੱਠੀਆਂ ਯਾਦਾਂ ਵੀਹ ਬਾਈ ਦਿਨਾਂ ਦੇ ਵਿੱਚ ਇਸ ਇਲੈਕਸ਼ਨ ਦੇ ਵਿੱਚ ਰਹੀਆਂ, ਇਸ ਕੈਂਪੇਨ ਦੇ ਵਿੱਚ ਰਹੀਆਂ। ਅੱਜ ਲਾਸਟ ਡੇ ਹੈ ਕੈਂਪੇਨਿੰਗ ਦਾ, ਦੋ ਘੰਟੇ ਬਾਅਦ ਕੈਂਪੇਨ ਹੈ ਜਿਹੜੀ ਉਹ ਬੰਦ ਹੋ ਜਾਣੀ ਹੈ। ਪਰ ਕਈ ਬਿਆਨਬਾਜ਼ੀਆਂ ਜਿਹੜੀਆਂ ਹੁੰਦੀਆਂ ਰਹੀਆਂ, ਜਿਹਦੇ ਵਿੱਚ ਜੇ ਆਪਾਂ ਰਾਜਾ ਵੜਿੰਗ ਜੀ ਦੀ ਗੱਲ ਕਰ ਲਈਏ ਜਾਂ ਪਿਛਲੇ ਦਿਨਾਂ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਸਾਹਿਬ ਜਿਸ ਤਰੀਕੇ ਦੇ ਨਾਲ ਉਹ ਲੋਕਾਂ ਨੂੰ ਕੋਈ ਨੌਕਰੀਆਂ ਦੇ ਜ਼ਰੀਏ B S F C R P F ਦੇ ਵਿੱਚ ਲੋਕਾਂ ਨੂੰ ਭਰਮਾਉਂਦੇ ਦੇਖਿਆ, ਪਰ ਲੋਕਾਂ ਨੇ ਉਹਨਾਂ ਨੂੰ ਮੂੰਹ ਤੇ ਕਰਾਰਾ ਜਵਾਬ ਦਿੱਤਾ। ਇਸੇ ਤਰੀਕੇ ਨਾਲ ਰਾਜਾ ਵੜਿੰਗ ਪੰਜਾਹ ਪੰਜਾਹ ਹਜ਼ਾਰ ਰੁਪਏ ਵੋਟਰ ਨੂੰ ਲਾਲਚ ਦੇ ਕੇ ਉਹਨਾਂ ਦਾ ਜ਼ਮੀਰ ਖਰੀਦਣ ਦੇ ਚੱਕਰਾਂ ਦੇ ਵਿੱਚ ਪਏ ਸੀਗੇ। ਹੁਣ ਵੀ ਪਿਛਲੇ ਦੋ ਦਿਨਾਂ ਤੋਂ ਕਾਂਗਰਸ ਪਾਰਟੀ ਵੱਲੋਂ ਕੋਸ਼ਿਸ਼ ਚੱਲ ਰਹੀ ਹੈ। ਕੱਲ੍ਹ ਵੀ ਜੋ ਮੈਨੂੰ ਪਤਾ ਲੱਗਿਆ ਅੱਜ ਮੀਡੀਆ ਦੇ ਕੁਝ ਸਾਥੀਆਂ ਤੋਂ, ਕੱਲ੍ਹ ਵੀ ਇੱਕ ਰਾਜਾ ਵੜਿੰਗ ਦੇ ਸਾਥੀ ਇੱਕ ਗੱਡੀ ਔਰ ਕੈਸ਼ ਪੇਮੈਂਟ ਦੇ ਨਾਲ ਫੜੇ ਗਏ ਨੇ, ਜਿਹੜੇ ਕਿ ਵੋਟਾਂ ਖਰੀਦਦੇ ਫਿਰਦੇ ਸੀਗੇ। ਪਰ ਮੈਂ ਇਹਨਾਂ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜ਼ਮੀਰ ਤੁਹਾਡੇ ਵਰਗੇ ਲੀਡਰਾਂ ਦਾ ਵਿਕਾਊ ਹੋ ਸਕਦਾ ਹੈ, ਅੱਜ ਦੀ ਤਾਰੀਖ ਦੇ ਵਿੱਚ ਵੋਟਰ ਦਾ ਵਿਕਾਊ ਨਹੀਂ ਹੈਗਾ। ਜਿੰਨਾ ਮਰਜ਼ੀ ਕੋਸ਼ਿਸ਼ਾਂ ਕਰ ਲੈਣ, ਲੋਕ ਮਨ ਬਣਾਈ ਬੈਠੇ ਨੇ ਕਿ ਡਿੰਪੀ ਢਿੱਲੋਂ ਜੀ ਨੂੰ ਇੱਥੋਂ ਜਿਤਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਭੇਜਣਾ ਹੈ। ਔਰ ਇੱਕ ਹੋਰ ਬਹੁਤ ਹੀ ਜੋ ਕਿ ਬੜਾ ਲੇਟੈਸਟ ਇੰਸੀਡੈਂਟ ਹੈ, ਕੱਲ੍ਹ ਹੋਇਆ, ਜਿਸ ਤਰੀਕੇ ਦੀ ਬਿਆਨਬਾਜ਼ੀ ਚਰਨਜੀਤ ਸਿੰਘ ਚੰਨੀ ਜੋ ਅੰਮ੍ਰਿਤਾ ਵੜਿੰਗ ਜੀ ਦੇ ਪ੍ਰਚਾਰ ਦੇ ਲਈ ਆਏ ਸੀਗੇ ਗਿੱਦੜਬਾਹਾ ਦੇ ਵਿੱਚ, ਜਿਹੋ ਜੀ ਘਟੀਆ ਹੋਛੀ ਹਲਕੀ ਵਾਹੀਆਤ ਬਿਆਨਬਾਜ਼ੀ ਉਹ ਕਰਕੇ ਗਏ ਨੇ ਸਿਰਫ ਆਪਦੇ ਸਿਆਸੀ ਵਿਰੋਧੀਆਂ ਨੂੰ ਭੰਡਣ ਦੇ ਲਈ। ਉਹ ਦੋ ਕੁੱਤਿਆਂ ਦੀ ਐਗਜ਼ਾਮਪਲ ਜਿਸ ਤਰੀਕੇ ਦੀ ਕੋਟ ਕਰਕੇ ਗਏ ਨੇ, ਔਰ ਖਾਸ ਤੌਰ ਤੇ ਮੈਨੂੰ ਮੈਨੂੰ ਸੁਣ ਕੇ ਉਹ ਬੜੀ ਸ਼ਰਮ ਮਹਿਸੂਸ ਹੋਈ ਕਿ ਇਹੋ ਜਿਹੇ ਲੀਡਰ ਵੀ ਅੱਜ ਕਾਂਗਰਸ ਪਾਰਟੀ ਕੋਲੇ ਔਰ ਬਾਕੀ ਪਾਰਟੀਆਂ ਕੋਲੇ ਹੈਗੇ ਜਿਹੜੇ ਇਹੋ ਜਿਹੀ ਮਾਨਸਿਕਤਾ ਰੱਖਦੇ ਨੇ, ਔਰ ਖਾਸ ਤੌਰ ਤੇ ਉਹ ਸਿੱਖ ਕੌਮ ਦੇ ਪ੍ਰਤੀ ਜੋ ਸ਼ਬਦਾਵਲੀ ਵਰਤ ਕੇ ਗਏ ਨੇ, ਉਹ ਸਿੱਖ ਕੌਮ ਜਿਹੜੀ ਪਿਛਲੇ ਸਮਿਆਂ ਦੇ ਵਿੱਚ ਮੁਗਲਾਂ ਤੇ ਅਫਗਾਨਾਂ ਤੋਂ ਦੇਸ਼ ਦੀਆਂ ਬਹੂਆਂ ਬੇਟੀਆਂ ਨੂੰ, ਧੀਆਂ ਭੈਣਾਂ ਨੂੰ ਬਚਾਉਣ ਦੇ ਲਈ ਆਪਦੀਆਂ ਜਾਨਾਂ ਤੱਕ ਕੁਰਬਾਨ ਕਰਦੇ ਰਹੇ ਨੇ, ਉਸ ਕੌਮ ਬਾਰੇ ਤੇ ਉਸ ਕੌਮ ਦੀਆਂ ਧੀਆਂ ਭੈਣਾਂ ਬਾਰੇ ਜਿਹੋ ਜਿਹੀ ਸ਼ਬਦਾਵਲੀ ਉਹ ਵਰਤ ਕੇ ਗਏ ਨੇ ਸਿਰਫ ਆਪਦਾ ਸਿਆਸੀ ਵਿਰੋਧੀਆਂ ਨੂੰ ਭੰਡਣ ਦੇ ਲਈ, ਉਸ ਤੋਂ ਵਾਹੀਆਤ, ਉਸ ਤੋਂ ਗਿਰੀ ਹੋਈ ਗੱਲ ਹੋ ਨਹੀਂ ਸਕਦੀ ਹੈਗੀ। ਔਰ ਜਿਹਦੇ ਵਜ੍ਹਾ ਕਰਕੇ ਅੱਜ ਕਾਫੀ ਸਿੱਖ ਬਾਡੀਜ਼ ਨੇ ਵੀ ਉਸ ਗੱਲ ਦਾ ਨੋਟਿਸ ਲਿਆ, ਮਹਿਲਾ ਕਮਿਸ਼ਨ ਨੇ ਵੀ ਨੋਟਿਸ ਲਿਆ। ਔਰ ਮੈਂ ਸਮਝਦਾ ਕਿ ਇਹੋ ਜਿਹੀ ਘਟੀਆ ਬਿਆਨਬਾਜ਼ੀ ਕਰਨ ਦੇ ਲਈ, ਔਰ ਬਦਕਿਸਮਤੀ ਦੀ ਗੱਲ ਕਿ ਸਾਡੀ ਛੋਟੀ ਭੈਣ ਅੰਮ੍ਰਿਤਾ ਵੜਿੰਗ ਜੋ ਕਿ ਖੁਦ ਆਪ ਉਸ ਕਮਿਊਨਿਟੀ ਦੇ ਵਿੱਚੋਂ ਨੇ ਔਰ ਲੇਡੀ ਨੇ, ਉਹ ਉੱਥੇ ਖੜੇ ਸੀਗੇ ਔਰ ਮੁਸਕਰਾ ਰਹੇ ਸੀਗੇ। ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਤੁਸੀਂ ਸਮਾਜ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ? ਮੈਂ ਇਹ ਮੰਨ ਕੇ ਚੱਲਦਾ ਕਿ ਸਾਰੇ ਦੀ ਸਾਰੀ ਕਾਂਗਰਸ ਪਾਰਟੀ ਨੂੰ ਸਿੱਖ ਸਮਾਜ ਤੋਂ, ਪੰਜਾਬ ਤੋਂ, ਪੰਜਾਬੀਆਂ ਤੋਂ ਔਰ ਖਾਸ ਤੌਰ ਤੇ ਸਾਡੀਆਂ ਧੀਆਂ ਭੈਣਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ, ਜਿਹੋ ਜਿਹੀ ਘਟੀਆ ਹਲਕੀ ਬਿਆਨਬਾਜ਼ੀ ਚਰਨਜੀਤ ਸਿੰਘ ਚੰਨੀ ਕੱਲ੍ਹ ਕਰਕੇ ਗਏ ਨੇ। ਵਾਹੀਆਤ ਤੇ ਬੇਤੁਕੀਆਂ ਗੱਲਾਂ ਨੇ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦੇਣਾ ਕਿ ਪੁਲਿਸ ਉਹਨਾਂ ਨੂੰ ਕਿਉਂ ਨਹੀਂ ਚੰਗੀ ਲੱਗ ਰਹੀ। ਕੱਲ ਰਾਤ ਪੁਲਿਸ ਨੇ ਉਹਨਾਂ ਦੀ ਇੱਕ ਗੱਡੀ ਨੂੰ ਔਰ ਉਹਨਾਂ ਦੇ ਵਰਕਰਸ ਨੂੰ ਕੈਸ਼ ਪੇਮੈਂਟ ਦੇ ਨਾਲ ਫੜਿਆ ਜਦੋਂ ਉਹ ਵੋਟਾਂ ਖਰੀਦਦੇ ਫਿਰ ਰਹੇ ਸੀਗੇ, ਤੇ ਰਾਜਾ ਵੜਿੰਗ ਖੁਦ ਉੱਥੇ ਆਪ ਆ ਕੇ ਪੁਲਿਸ ਵਾਲਿਆਂ ਨਾਲ ਲੜ ਕੇ ਵੀ ਗਏ ਨੇ। ਇਸ ਕਰਕੇ ਉਹਨਾਂ ਨੂੰ ਗਿੱਦੜਬਾਹਾ ਤੇ ਪੰਜਾਬ ਦੀ ਪੁਲਿਸ ਹੈ ਜਿਹੜੀ ਚੰਗੀ ਨਹੀਂ ਲੱਗ ਰਹੀ ਹੈਗੀ। ਹੁਣ ਜੇ ਉਹ ਚਾਹੁੰਦੇ ਨੇ ਵੀ ਇਹੋ ਜਿਹੀਆਂ ਹਲਕੀਆਂ ਘਟੀਆ ਹਰਕਤਾਂ ਜੇ ਉਹ ਕਰਦੇ ਰਹਿਣ, ਤਾਂ ਐਟਲੀਸਟ ਇਹ ਤਾਂ ਨਾ ਪੁਲਿਸ, ਨਾ ਇਲੈਕਸ਼ਨ ਕਮਿਸ਼ਨ, ਨਾ ਸਰਕਾਰ, ਨਾ ਕਾਨੂੰਨ, ਇਹ ਤਾਂ ਕੋਈ ਵੀ ਅਲਾਉ ਨਹੀਂ ਕਰਦਾ। ਘਰ ਨੂੰ ਉਹ ਐਡੇ ਕਿੱਡੇ ਕੁ ਖੱਬੀ ਖਾਨ ਨੇ ਜੀ। ਸਵਾਲ ਇਹ ਹੈ ਵੀ ਜਦੋਂ ਗੱਲ ਵਾਹੀਆਤ ਕਰਨਗੇ, ਜਿਹੜਾ ਬੰਦਾ ਵਾਹੀਆਤ ਹਲਕੀ ਗਿਰੀ ਹੋਈ ਕਰੂਗਾ, ਕਿਸੇ ਦੀ ਸ਼ਾਨ ਦੇ ਖਿਲਾਫ ਕਰੂਗਾ, ਕਿਸੇ ਦੇ ਮਾਣ ਸਤਿਕਾਰ ਦੇ ਖਿਲਾਫ ਕਰੂਗਾ, ਕਿਸੇ ਨੂੰ ਨੀਚਾ ਦਿਖਾਉਣ ਦੇ ਲਈ ਭੱਦੀ ਔਰ ਹਲਕੀ ਸ਼ਬਦਾਵਲੀ ਵਰਤੂਗਾ, ਉਸੇ ਬੰਦੇ ਨੂੰ ਚਾਹੇ ਮਹਿਲਾ ਕਮਿਸ਼ਨ ਹੈ ਜਾਂ ਕੋਈ ਹੋਰ ਕਮਿਸ਼ਨ ਹੈ, ਉਸੇ ਨੂੰ ਨੋਟਿਸ ਕਰੂਗਾ। ਇਹ ਇਹ ਕਹਿ ਕੇ ਚੰਨੀ ਸਾਹਿਬ ਤੁਹਾਡੀ ਜਾਨ ਨਹੀਂ ਛੁੱਟਣੀ ਕਿ ਮੈਂ ਪੇਸ਼ ਨਹੀਂ ਹੋਣਾ, ਜਾਂ ਇਹ ਕਹਿ ਕੇ ਕਿ ਮੈਨੂੰ ਟਾਰਗੇਟ ਕੀਤਾ ਜਾਂਦਾ, ਤੁਹਾਡੀ ਜਾਨ ਨਹੀਂ ਛੁੱਟਣੀ ਹੈਗੀ। ਆਪਦੀ ਜ਼ੁਬਾਨ ਤੇ ਕੰਟਰੋਲ ਕਰਨਾ ਸਿੱਖੋ। ਤੁਸੀਂ ਕਈ ਵਾਰ ਦੇ ਐਮ ਐਲ ਏ ਹੋ, ਮੰਤਰੀ ਰਹੇ ਹੋ, ਮੁੱਖ ਮੰਤਰੀ ਰਹੇ ਹੋ ਤੇ ਦੋ ਵਾਰ ਦੋ ਲਗਾਤਾਰ ਦੋ ਸੀਟਾਂ ਤੋਂ ਹਾਰੇ ਵੀ ਹੋ, ਤੇ ਫਿਰ ਵੀ ਖੁਸ਼ਕਿਸਮਤੀ ਦੇ ਨਾਲ ਤੁਸੀਂ ਐਮ ਪੀ ਇੱਕ ਵਾਰੀ ਬਣ ਗਏ, ਤੇ ਆਪਦੀ ਜ਼ਬਾਨ ਜ਼ਬਾਨ ਦੇ ਉੱਪਰ ਕਾਬੂ ਕਿਵੇਂ ਪਾਉਣਾ ਇਹ ਸਿੱਖੋ।